ਇੱਕ ਮਿੰਟ ਯਾਰ।
ਏਕਾ ਜਿੰਦਾਬਾਦ।
ਇੱਕ ਮਿੰਟ ਫੇਰ। ਚਲੋ। ਆਓ ਜੀ ਆਓ। ਇਹਨੂੰ ਆਓ ਨਾ। ਉਹ ਲੇਡੀਜ਼ ਦੇ ਅੱਗੇ ਹੱਥ ਆਏ ਨੇ।
ਮੋਦੀ ਸਰਕਾਰ ਮੁਰਦਾਬਾਦ। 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 ਫਾਹੇ ਲਾਓ। ਫਾਹੇ ਲਾਓ, ਫਾਹੇ ਲਾਓ। ਖਨੌਰੀ ਦੇ ਕਾਤਲਾਂ ਨੂੰ ਫਾਹੇ ਲਾਓ। ਫਾਹੇ ਲਾਓ, ਫਾਹੇ ਲਾਓ। ਐਮਐਸਪੀ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਭਾਈ, ਫੋਟੋ ਮਾਰੋ ਇੰਨਾ।
ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਨਹੀਂ।
ਮੁਰਦਾਬਾਦ, ਮੁਰਦਾਬਾਦ।
ਨਾਂ ਦੱਸ ਕੇ ਅੱਜ ਜਿਹੜਾ ਸ਼ੰਭੂ ਬਾਰਡਰ ਤੇ ਟ੍ਰੇਨ ਦੇ ਰਸਤੇ ਜਾ ਰਹੇ ਜੀ, ਕੀ ਕਹਿਣਾ?
ਮੈਂ ਜੀ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਕਲੇਰਵਾਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਸਾਡਾ ਜਿਹੜਾ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਦੂਸਰਾ ਜਥਾ ਜੋ ਰਵਾਨਾ ਹੋ ਰਿਹਾ ਸ਼ੰਭੂ ਬਾਰਡਰ ਨੂੰ, ਤੇ ਇਸੇ ਤਰੀਕੇ ਨਾਲ ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਡੇ ਜਿਹੜੇ ਕਿਸਾਨ ਮਜ਼ਦੂਰ ਆ, ਉਹ ਜਥਿਆਂ ਦੇ ਰੂਪ ਵਿੱਚ ਰਵਾਨਾ ਹੋ ਰਹੇ ਆ ਸ਼ੰਭੂ ਬਾਰਡਰ ਦੀ ਔਰ। ਤੇ ਇਸੇ ਤਰੀਕੇ ਨਾਲ ਹੀ ਇਹ ਜਿਹੜਾ ਵਾ ਸਾਡਾ ਅੰਦੋਲਨ ਆ, ਇਹ ਸਾਨੂੰ ਪਹਿਲਾਂ ਪਤਾ ਸੀਗਾ ਕਿ ਲੰਬਾ ਚੱਲਣਾ, ਤੇ ਅਸੀਂ ਇਹ ਜਿਹੜੀ ਸਟ੍ਰੈਟਜੀ ਪਹਿਲਾਂ ਬਣਾ ਚੁੱਕੇ ਸੀਗੇ, ਉਹਦੇ ਤਹਿਤ ਜਿਹੜੇ ਆ ਜਥੇ ਸਾਡੇ ਆ ਅੱਜ ਰਵਾਨਾ ਹੋ ਰਹੇ ਆ।
ਲੇਕਿਨ ਲੱਗਾ ਹੁਣ ਜਿਹੜਾ ਚੋਣ ਜਾਬਤਾ ਲੱਗ ਚੁੱਕਾ, ਕਿ ਲੱਗਦਾ ਕਿ ਮੰਗਾਂ ਪੂਰੀਆਂ ਹੋਣਗੀਆਂ, ਕਿ ਲੱਗਦਾ ਕਿ ਅੰਦੋਲਨ ਹੀ ਲੰਮਾ ਖਿੱਚਣ ਦੀ ਕੋਸ਼ਿਸ਼?
ਇਸ ਤਰ੍ਹਾਂ ਨਹੀਂ ਹੈ। ਅਸੀਂ ਦੇਖੋ ਜਦੋਂ ਅੰਦੋਲਨ ਸ਼ੁਰੂ ਕੀਤਾ ਸੀਗਾ ਤੇ ਉਸ ਸਮੇਂ ਹੀ ਪਤਾ ਸੀਗਾ ਕਿ ਅਗਲੇ ਪਾਸੇ ਜਿਹੜਾ ਇਲੈਕਸ਼ਨਾਂ ਦਾ ਟਾਈਮ ਹੋ ਚੁੱਕਾ ਤੇ ਚੋਣ ਜਾਬਤਾ ਲੱਗਣਾ। ਸਾਨੂੰ ਇਹ ਸੀਗਾ ਕਿ ਸਰਕਾਰ ਸਾਡੀਆਂ ਜਿਹੜੀਆਂ ਸਮਾਂ ਰਹਿੰਦਿਆਂ ਮੰਗਾਂ ਹੱਲ ਕਰੂਗੀ। ਸਰਕਾਰ ਨੇ ਚਾਰ ਮੀਟਿੰਗਾਂ ਸਾਡੇ ਨਾਲ ਕੀਤੀਆਂ, ਪਰ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਦਾ ਕੋਈ ਹੱਲ ਜਿਹੜਾ ਉਹ ਨਹੀਂ ਕੀਤਾ ਸਰਕਾਰ ਨੇ। ਤੇ ਚੋਣ ਜਾਬਤਾ ਲੱਗ ਗਿਆ। ਅਸੀਂ ਇਹਦੇ ਵਿੱਚੋਂ ਕੋਈ ਸਿਆਸੀ ਪਾਰਟੀ ਪੈਦਾ ਨਹੀਂ ਕਰਨੀ। ਅੰਦੋਲਨ ਆ ਸਾਡਾ, ਜਦੋਂ ਸਰਕਾਰ ਮੌਜੂਦ ਸੀ ਉਸ ਸਮੇਂ ਵੀ ਸਾਡਾ ਅੰਦੋਲਨ ਚੱਲਦਾ ਸੀਗਾ ਤੇ ਅੱਜ ਚੋਣ ਜਾਬਤਾ ਲੱਗਾ। ਇਹ ਦੇਸ਼ ਦੇ ਇਤਿਹਾਸ ਵਿੱਚ ਪਹਿਲੀ ਵਾਰੀ ਆ ਕਿ ਜਿਹੜੀ ਆ ਚੋਣ ਜਾਬਤਾ ਲੱਗਣ ਦੇ ਬਾਵਜੂਦ ਵੀ ਜਿਹੜਾ ਦੇਸ਼ ਦੇ ਵਿੱਚ ਅੰਦੋਲਨ ਚੱਲ ਰਿਹਾ, ਤੇ ਪਹਿਲਾਂ ਕਦੀ ਵੀ ਜਿਹੜੀਆਂ ਇਲੈਕਸ਼ਨਾਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਤੇ ਕਿਸਾਨਾਂ ਮਜ਼ਦੂਰਾਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਕਦੀ ਇਲੈਕਸ਼ਨ ਜਿਹੜੀ ਨਹੀਂ ਸੀ ਹੋਈ। ਤੋ ਇਹ ਪਹਿਲੀ ਵਾਰੀ ਆ ਕਿ ਐਤਕੀ ਹਰ ਇੱਕ ਪਾਰਟੀ ਜਿਹੜੀ ਆ ਇਹ ਲੋਕਾਂ ਦੇ ਮੁੱਦਿਆਂ ਦੇ ਉੱਤੇ ਜਿਹੜੀ ਆ ਉਹ ਬੋਲੂਗੀ। ਜਿਹੜੀ ਪਾਰਟੀ ਕਿਸਾਨਾਂ ਮਜ਼ਦੂਰਾਂ ਦੇ ਮੁੱਦਿਆਂ ਤੇ ਗੱਲ ਕਰੂਗੀ, ਉਹੀ ਪਾਰਟੀ ਜਿਹੜੀ ਆ ਸੱਤਾ ਦੇ ਵਿੱਚ ਆ ਸਕਦੀ ਆ, ਦੂਜੀਆਂ ਪਾਰਟੀਆਂ ਨੂੰ ਲੋਕ ਧੂੜ ਚਟਾ ਦੇਣਗੇ।
ਲੇਕਿਨ ਲੱਗਦਾ ਨਹੀਂ ਕਿ ਭਾਰਤੀ ਜਨਤਾ ਪਾਰਟੀ ਦੇ ਜਿਸ ਤਰ੍ਹਾਂ ਦਾ ਤੁਹਾਡੇ ਨਾਲ ਰਵੱਈਆ ਨਜ਼ਰ ਆਇਆ, ਕਿ ਹੁਣ ਲੱਗਦਾ ਇਲੈਕਸ਼ਨ ਦੇ ਵਿੱਚ ਇਹਦਾ ਵਿਰੋਧ ਵੀ ਕੀਤਾ ਜਾ ਸਕਦਾ ਕਿਸਾਨਾਂ ਵੱਲੋਂ, ਕਿਉਂਕਿ ਬੀਤੇ ਸਮੇਂ ਜਦੋਂ ਅੰਦੋਲਨ ਚੱਲ ਰਿਹਾ ਸੀ ਉਦੋਂ ਵੀ ਵਿਰੋਧ ਕਰਨ ਦੀ ਗੱਲ ਕੀਤੀ ਗਈ?
ਦੇਖੋ ਜੀ, ਬਿਲਕੁਲ ਵਿਰੋਧ ਹੋਊਗਾ, ਕਿਉਂਕਿ ਦੇਸ਼ ਦੇ ਕਿਸਾਨ ਜਿਹੜੇ ਆ ਮਜ਼ਦੂਰ ਉਹ ਪੀਸਫੁਲੀ ਅੰਦੋਲਨ ਕਰਨ ਵਾਸਤੇ ਜਾ ਰਹੇ ਸੀਗੇ ਤੇ ਸਾਡੇ ਬੱਲੋ ਪਿੰਡ ਦੇ ਨੌਜਵਾਨ 21 ਸਾਲਾਂ ਦੇ ਸ਼ੁਭਕਰਨ ਜੀ ਜਿਹੜੇ ਅੰਦੋਲਨ ਦੇ ਵਿੱਚ ਪਹੁੰਚੇ ਤੇ ਇਹ ਉਹਨਾਂ ਨੂੰ ਭਾਰਤ ਸਰਕਾਰ ਨੇ ਗੋਲੀ ਮਾਰ ਕੇ ਜਿਹੜਾ ਸ਼ਹੀਦ ਕੀਤਾ ਤੇ ਚਰਚਾ ਦਾ ਵਿਸ਼ਾ ਤੇ ਬਣਿਆ ਪਿਆ। ਉਹਨਾਂ ਦੀ ਇਸ ਵੇਲੇ ਕਲਸ਼ ਯਾਤਰਾ ਪੂਰੇ ਦੇਸ਼ ਦੇ ਵਿੱਚ ਜਾ ਰਹੀ ਆ ਤੇ ਉਹਨਾਂ ਦਾ ਵਿਰੋਧ ਹੋਣਾ ਸੁਭਾਵਿਕ ਆ, ਕਿਉਂਕਿ ਉਹਨਾਂ ਦੇ ਉੱਤੇ ਜਿਹੜੀ ਆ FIR Punjab ਸਰਕਾਰ ਨੇ ਵੀ ਕੱਟੀ ਆ ਤੇ ਉਹ ਜ਼ੀਰੋ ਟੋਲਰੈਂਸ ਤੇ ਕੱਟੀ ਆ, ਉਹਨਾਂ ਦੀ ਕਾਰਵਾਈ ਜਿਹੜੀ ਆ ਅੱਗੇ ਨਹੀਂ ਵਧ ਰਹੀ। ਤੋ ਇਹ ਪੰਜਾਬ ਸਰਕਾਰ ਦੇ ਉੱਤੇ ਵੀ ਸਵਾਲ ਉੱਠਣਗੇ ਤੇ ਕੇਂਦਰ ਸਰਕਾਰ ਦੇ ਉੱਤੇ ਵੀ ਜਿਹੜੇ ਆ ਸਵਾਲ ਉੱਠਣਗੇ। 400 ਤੋਂ ਵੱਧ ਜਿਹੜੇ ਆ ਕਿਸਾਨ, ਜਿਹੜੇ ਸਾਡੇ ਨੌਜਵਾਨ ਉਹ ਜ਼ਖਮੀ ਹੋਏ ਆ। ਸੋ ਅਜੇ ਉਹਨਾਂ ਦੀ ਕੀ ਭਰਪਾਈ ਕਰਦੀ ਆ ਸਰਕਾਰ, ਉਹਨਾਂ ਤੇ ਸਰਕਾਰ ਕੋਈ ਅਜੇ ਗੱਲਬਾਤ ਵੀ ਜਿਹੜੀ ਆ ਨਹੀਂ ਕਰ ਰਹੀ। ਤੇ ਇਹ ਜਿਹੜੀਆਂ ਵਿਰੋਧ ਦੀਆਂ ਸੂਈਆਂ ਵਾ ਜਿਹੜੀਆਂ ਇਸ ਪਾਸੇ ਨੂੰ ਜਾਂਦੀਆਂ ਕਿ ਭਾਜਪਾ ਦਾ ਪੂਰੇ ਦੇਸ਼ ਦੇ ਵਿੱਚੋਂ ਵਿਰੋਧ ਹੋਊਗਾ।
ਲੇਕਿਨ ਲੱਗਦਾ ਜਿਸ ਤਰ੍ਹਾਂ ਬਾਰਡਰਾਂ ਦੇ ਉੱਤੇ ਬੈਰੀਕੇਡਿੰਗ ਕਰ ਦਿੱਤੀ ਗਈ, ਹੁਣ ਲੀਡਰ ਵੱਡੇ ਜਿਹੜੇ ਦਿੱਲੀ ਤੋਂ ਇੱਧਰ ਵੀ ਆਣਗੇ, ਉਹਨਾਂ ਵਾਸਤੇ ਵੀ ਮੁਸ਼ਕਲ ਆਏਗੀ, ਕਿਉਂਕਿ ਉਹਨਾਂ ਵੱਲੋਂ ਵੀ ਇਹੀ ਰੋਡ ਦਾ ਇਸਤੇਮਾਲ ਕੀਤਾ ਜਾਂਦਾ ਸੀ।
ਦੇਖੋ ਜੀ, ਇਹੀ ਰੋਡ ਉਹਨਾਂ ਨੂੰ ਵੈਸੇ ਕੋਈ ਸਮੱਸਿਆ ਨਹੀਂ ਹੈ, ਉਹਨਾਂ ਕੋਲੋਂ ਬਹੁਤ ਸਾਰੀਆਂ ਮਤਲਬ ਕਿ ਹਵਾਈ ਸੇਵਾਵਾਂ ਵੀ ਹੈਗੀਆਂ, ਹੋਰ ਉਹਨਾਂ ਕੋਲ ਜਿਹੜੇ ਆ ਐਵੀਡੈਂਸ ਮੌਜੂਦ ਆ। ਪਰ ਜਿਹੜਾ ਰਸਤਾ ਰੋਕ ਕੇ ਲੋਕਾਂ ਨੂੰ ਤੰਗ ਕੀਤਾ ਜਾ ਰਿਹਾ, ਇੰਟਰਨੈਟ ਬੰਦ ਕਰਕੇ ਲੋਕਾਂ ਨੂੰ ਤੰਗ ਕੀਤਾ ਜਾ ਰਿਹਾ, ਦੇਸ਼ ਦਾ ਨੈਸ਼ਨਲ ਹਾਈਵੇ ਨੰਬਰ 1 ਜਿਹੜਾ ਉਹ ਬੰਦ ਕੀਤਾ, ਇੰਡਸਟਰੀ ਜਿਹੜੀ ਆ ਉਹਨੂੰ ਜਿਹੜੀਆਂ ਬਹੁਤ ਸਾਰੀਆਂ ਮੁਸ਼ਕਲਾਂ ਆ ਰਹੀਆਂ, ਆਮ ਰਾਹਗੀਰਾਂ ਨੂੰ ਮੁਸ਼ਕਲਾਂ ਆ ਰਹੀਆਂ, ਤਾਂ ਇਹਦਾ ਵਿਰੋਧ ਜਿਹੜਾ ਵਾ ਉਹ ਸਰਕਾਰ ਦੇ ਖਿਲਾਫ ਹੀ ਜਿਹੜਾ ਉਹ ਜਾਊਗਾ।
ਜੀ ਤੁਹਾਡਾ
ਮੇਰਾ ਦਵਿੰਦਰ ਸਿੰਘ ਬਾਸਰਕੇ, ਜੌਨ ਬਾਬਾ ਨੋਹਰ ਸਿੰਘ, ਪਿੰਡ ਬਾਸਰੀ ਗਿੱਲਾਂ, ਤੇ ਅਸੀਂ ਹੁਣ ਆਪਣਾ ਦੂਜੀ ਟਰਨ ਜਿਹੜੀ ਆ ਉਹ ਚੱਲੀ ਆ, ਸੰਭੂ ਬਾਰਡਰ ਤੇ ਚੱਲੇ ਆ।
ਅੱਜ ਪੱਖੇ ਨਾਲ ਲੈ ਕੇ ਜਾ ਰਹੇ ਹੋ?
ਪੱਖੇ ਹੁਣ ਗਰਮੀ ਦਾ ਸੀਜ਼ਨ ਆ ਗਿਆ ਨਾ, ਪੱਖੇ ਅਸੀਂ ਦੋ ਵੀ ਪਹਿਲਾਂ ਖੜੇ ਬੱਸ ਦੇ ਵਿੱਚ ਲੱਗੇ ਆ, ਪਰ ਇੱਕ ਹੋਰ ਹੀ ਹੁਣ ਫੇਰ ਖੜਨ ਲੱਗੇ ਆ। ਤੇ ਪਹਿਲਾਂ ਵੀ ਅਸੀਂ 13 ਮਹੀਨੇ ਉੱਥੇ ਜਦੋਂ ਰਹੇ ਆ, ਸਾਡੇ ਕੋਲ ਬੱਸ ਆ ਸਪੈਸ਼ਲ ਇਸੇ ਕੰਮ ਵਾਸਤੇ ਰੱਖੀ ਆ, ਉਹਦੇ ਵਿੱਚ ਏਸੀ ਵੀ ਲੱਗੇ ਆ, ਉਹ ਲਾਇਆ, ਹੁਣ ਏਸੀ ਫਿਰ ਫਿੱਟ ਕਰਨਾ ਜਾ ਕੇ। ਤੇ ਕੋਈ ਗੱਲ ਨਹੀਂ, ਗਰਮੀ ਦਾ ਸਾਡੇ ਤੇ ਕੋਈ ਅਸਰ ਨਹੀਂ ਆ। ਅਸੀਂ ਟਰਮੋ ਟਰਮੀ ਕਣਕ ਵੀ ਵੱਢਣੀ, ਆਪਣੇ ਕੰਮ ਵੀ ਕਰਨੇ ਆ ਤੇ ਧਰਨਾ ਵੀ ਪੂਰਾ ਚੜ੍ਹਦੀ ਕਲਾ ਨਾਲ ਰੱਖਣਾ।
ਜੀ, ਕੀ ਲੱਗਦਾ ਕਿ ਲੰਬਾ ਚੱਲੂਗਾ ਅੰਦੋਲਨ?
ਕੋਈ ਗੱਲ ਨਹੀਂ, ਲੰਮਾ ਚੱਲਣਾ ਸਾਨੂੰ ਪਤਾ, ਲੰਮਾ ਜਿੰਨਾ ਚਿਰ ਮਰਜ਼ੀ ਚਲਾਈ ਜਾਵੇ। ਅਸੀਂ ਟਰਨਾਂ ਬਣਾ ਲਈਆਂ ਆਪਣੀਆਂ, ਦਸੀ ਦਸੀ ਦਿਨੀ ਅਸੀਂ ਇੱਕ ਪਿੰਡ ਚੋਂ 10-10 ਬੰਦੇ ਆ ਜਾਣਗੇ, 10 ਵਾਪਸ ਚੱਲ ਜਾਣਗੇ। ਕੋਈ ਗੱਲ ਨਹੀਂ, ਜਿੰਨਾ ਚਿਰ ਮਰਜ਼ੀ ਚੱਲੇ, ਕੋਈ ਪਰਵਾਹ ਨਹੀਂ ਆ।